ਬੀਤੇ ਦਿਨੀ CM ਭਗਵੰਤ ਸਿੰਘ ਮਾਨ ਹੋਰ ਇਲੈਕਸ਼ਨ ਦੇ ਚੱਲਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਜਿੱਦਾਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ CM ਮਾਨ ਸੁੱਖਬੀਰ ਬਾਦਲ ਨੂੰ ਲੈ ਕੇ ਕੋਈ ਨਾ ਕੋਈ ਕਿੱਸਾ ਲੋਕਾਂ ਦੇ ਨਾਲ ਸਾਂਝਾ ਕਰਦਾ ਹੀ ਰਹਿੰਦਾ ਹੈ। ਤੇ ਬੀਤੇ ਕੱਲ ਆਪਣੇ ਲਾਈਵ ਦੌਰਾਨ ਵੀ CM ਭਗਵੰਤ ਸਿੰਘ ਮਾਨ ਹੋਰਾਂ ਸੁੱਖਬੀਰ ਬਾਦਲ ਤੇ ਮਜ਼ਾਕ ਦੇ ਵਿੱਚ ਐਸੇ ਤੰਜ ਕੱਸੇ ਨੇ, ਲੋਕ ਹੱਸ ਹੱਸ ਕੇ ਦੂਰੇ ਹੋ ਗਏ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਤਾਂ 17.5 ਸਾਲ ਦੇ ਨੂੰ ਮਸ਼ਹੂਰ ਕਰਤਾ ਸੀ। ਸੋ ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਟੀਵੀ ਤੇ ਆਵੇ। ਇੱਕੋ ਹੀ ਚਾਅ ਹੈ, ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ, ਮੈਂ ਕਿਸੇ ਘਰ ਦਾ ਚੁੱਲ੍ਹਾ ਕਿਵੇਂ ਬਚਾ ਸਕਦਾ, ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀਹ ਤੇ ਚੜਾ ਸਕਦਾ, ਮੈਂ ਨੌਕਰੀਆਂ ਕਿਵੇਂ ਦੇ ਸਕਦਾ, ਮੈਂ ਮੁਫਤ ਬਿਜਲੀ, ਮੁਫਤ ਇਲਾਜ ਕਿਵੇਂ ਦੇ ਸਕਦਾ, ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ, ਆਹੀ ਚਾਅ ਹੈ ਬਸ। ਸੋ ਵੀਰੋ, ਆਹ ਦੂਜੇ ਫਿਰਦੇ ਨੇ, ਇੱਕ ਤਾਂ ਆਹ ਪਿਆਰ ਹੈ, ਆਹ ਗੱਡੀ 'ਚ ਮੈਨੂੰ ਲੱਗਦਾ ਕੁਇੰਟਲ ਫੁੱਲ ਆ ਗਏ ਹੋਣੇ। ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਹੈ ਬੈਠਣ ਵਾਸਤੇ, ਫੁੱਲ ਥੋੜੇ ਜਿਹੇ ਘਟਾ ਦਿੰਨੇ ਆ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਆਹ ਪੱਗਾਂ ਭਰੀਆਂ ਪਈਆਂ ਹੈ, ਹੈਨਾ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਆ, ਕਾਂਗਰਸੀ, ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ, ਉਹ ਧੁੱਪ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਂਦੇ ਨੇ ਇਹ ਸੁਖਬੀਰ ਬਾਦਲ ਹੋਰੀਂ, "ਕਿਤਨਾ ਟੈਂਪਰੇਚਰ ਹੈ? How much is the temperature?" ਉਹ ਕਹਿੰਦੇ 40 ਡਿਗਰੀ। ਓਕੇ, 30 ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ 30 ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ।